ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਆਸਲ ਭੂਰੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੁਲਦੀਪ ਵੀਰ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਮੱਝਾਂ ਦਿਖਾਵਾਂਗੇ ਤੇ ਦੋਵੇਂ ਮੱਝਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ। ਡਿਟੇਲ ਇਹਨਾਂ ਦੋਵਾਂ ਮੱਝਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ। ਡਿਟੇਲ ਇਹਨਾਂ ਦੋਵਾਂ ਮੱਝਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਠੀਕ ਠਾਕ?
ਹਾਂਜੀ, ਵਧੀਆ ਵੀਰ ਜੀ, ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ, ਬਹੁਤ ਵਧੀਆ ਵੀਰ ਜੀ।
ਐਡਰੈਸ ਬੋਲ ਦੀਂ ਵੀਰ ਆਪਣਾ ਕਰੀ।
ਵੀਰ ਜੀ, ਨਾਮ ਮੇਰਾ ਕੁਲਦੀਪ ਸਿੰਘ।
ਹਾਂਜੀ।
ਪਿੰਡ ਭੂਰਾ ਕਰੀਮਪੁਰਾ।
ਹਾਂਜੀ।
ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ। ਤੇ ਫੋਨ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਵੀਰ ਜੀ 90663 48000।
ਠੀਕ ਹੈ ਜੀ। ਤੇ ਅੱਜ ਵੀਰ ਆਪਣੇ ਕੋਲ ਦੋ ਝੋਟੀਆਂ, ਦੋਵੇਂ ਸੂਈਆਂ ਸਵਾਈਆਂ ਨੇ।
ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਵੀਰ ਆਪਾਂ ਇਸ ਮੱਝ ਤੋਂ। ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਵੀਰ ਜੀ ਦੂਸਰੇ ਸੂਏ ਝੋਟੀ ਸੂਈ ਹੈ ਜੀ।
ਹਾਂਜੀ।
ਇਹਨੂੰ ਵੀਰ ਜੀ ਅੱਜ 12-13 ਦਿਨ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਵੀਰ ਤਿਆਰ ਹੈ?
ਇਹਦੇ ਥੱਲੇ ਵੀਰ ਜੀ 12-13 ਲੀਟਰ ਦੁੱਧ ਤਿਆਰ ਹੈ ਜੀ।
12-13 ਕਿਲੋ ਦੁੱਧ ਤਿਆਰ ਹੈ।
ਹਾਂਜੀ।
ਤੇ ਬੱਚਾ ਕੀ ਦਿੱਤਾ ਨੇ?
ਬੱਚਾ ਵੀਰ ਜੀ ਕੱਟਾ ਇਹਦੇ ਮਗਰ।
ਇਹਦੇ ਮਗਰ ਕੱਟਾ ਵਾ।
ਹਾਂਜੀ।
ਠੀਕ ਹੈ ਜੀ। ਤੋਰੀਏ ਵੀਰ ਜੀ ਕੱਢੀ ਬਾਹਰ ਨੂੰ। ਦੋਸਤੋ 12-13 ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ, ਜਿਹਦੇ ਹੁਣ ਦੁੱਧ ਜਿਹੜਾ ਤਿਆਰ ਆ 12-13 ਕਿਲੋ ਦੁੱਧ ਤਿਆਰ ਆ। ਤੇ ਬੱਚਾ ਦੋਸਤੋ ਇਹਨੇ ਕੱਟਾ ਦਿੱਤਾ, ਸੂਆ ਦੂਜਾ ਸੂਈ। ਕੱਦ ਕਾਠ ਮੈਂਹ ਦਾ ਦੋਸਤੋ ਚੈੱਕ ਕਰ ਲਓ। ਦੋਸਤੋ ਜਿਹੜਾ ਅਡਰ ਆ ਮੈਂਹ ਨੇ ਬਹੁਤ ਵਧੀਆ ਤਿਆਰ ਕੀਤਾ। ਲਾਇਓ ਵੀਰ ਜੀ, ਮੋੜ ਲਓ।
ਬੱਚੇ ਦਾ ਬਹੁਤ ਵੀਰ ਜੀ ਕਰਦੀ ਏ।
ਬੱਚੇ ਦਾ ਜ਼ਿਆਦਾ ਕਰਦੀ ਏ, ਇਸ ਕਰਕੇ। ਹਾਂਜੀ। ਦੋਸਤੋ। ਬੱਚੇ ਰਹਿਣ ਦਿਓ ਵੀਰ ਜੀ, ਬੱਚੇ ਦੇ ਲਾਗੇ ਮਾੜੀ ਜਿਹੀ ਕਰ ਦਿਓ।
ਬੱਚੇ ਦਾ ਤਾਂ ਬਹੁਤ ਵੀਰ ਜੀ ਹੈ ਨਾ।
ਆਹ ਦੋਸਤੋ ਬੱਚਾ ਇਹਦਾ ਕੱਟਾ ਜੀ। ਅੱਛਾ ਵੀਰ ਜੀ, ਦੂਜੀ ਮੱਝ ਦੇ ਮਗਰ ਵੀ ਕੱਟਾ ਜੀ?
ਨਹੀਂ ਵੀਰ ਜੀ, ਉਹਦੇ ਮਗਰ ਕੱਟੀ ਹੈ ਜੀ।
ਅੱਛਾ ਜੀ ਦੋਸਤੋ, ਇੱਕ ਮੱਝ ਦੇ ਮਗਰ ਕੱਟਾ ਤੇ ਇੱਕ ਦੇ ਮਗਰ ਕੱਟੀ ਜੀ।
ਹਾਂਜੀ।
ਕੱਦ ਕਾਠ ਦੋਸਤੋ ਮੈਂਹ ਦਾ ਚੈੱਕ ਕਰ ਲਓ। ਪਿੱਠ ਪੁੜੇ ਦੀ ਦੋਸਤੋ ਚੌੜਾਈ ਬਹੁਤ ਸੋਹਣੀ ਹੈ। ਥਣਾਂ ਦੀ ਦੋਸਤੋ ਜਿਹੜੀ ਸਪੇਸ ਹੈ ਉਹ ਵੀ ਬਹੁਤ ਚੰਗੀ ਹੈ। ਚਾਰੇ ਥਣ ਗੈਪ ਦੇ ਵਿੱਚ, ਕੋਈ ਫੋਟ ਛਾਂਗਣੀ ਨਾਲ ਦੋਸਤੋ ਚੈੱਕ ਤੁਸੀਂ ਕਰ ਸਕਦੇ ਹੋ।
ਦੋਸਤੋ, ਬਹੁਤ ਵਧੀਆ ਅਡਰ ਤਿਆਰ ਕੀਤਾ, ਪੂਰੇ ਜੋਸ਼ ਵਾਲਾ ਅਡਰ ਹੈ। ਦੁੱਧ ਵੀਰ ਜੀ ਹੁਣ 12-13 ਕਿਲੋ ਤਿਆਰ ਹੈ ਪੂਰਾ?
ਹਾਂਜੀ, ਤਿਆਰ ਹੈ ਵੀਰ ਜੀ।
ਠੀਕ ਹੈ ਜੀ। ਚਵਾਈ ਚੂਈ ਕਿੱਦਾਂ, ਵਧੀਆ ਇੱਕ ਨੰਬਰ ਤੇ?
ਬਹੁਤ ਵਧੀਆ ਵੀਰ ਜੀ, ਕੋਈ ਭੂਰ ਛੱਟਾ ਨਹੀਂ।
ਠੀਕ ਹੈ ਜੀ।
ਹਾਂਜੀ, ਪੋਲੀ ਚਵਾਈ।
ਠੀਕ ਹੈ ਜੀ। ਕਿੰਨਾ ਕੁ ਮੁੱਲ ਕਰਦੇ ਵੀਰ ਦਾ?
ਇਹਦਾ ਵੀਰ ਜੀ 1 ਲੱਖ ਰੁਪਈਆ ਮੁੱਲ ਹੈ ਜੀ।
1 ਲੱਖ ਰੁਪਏ।
ਹਾਂਜੀ।
ਪੂਰਾ ਲੱਖ ਰੁਪਏ ਤੇ ਮਾਣ ਤਾਣ ਕਿੰਨਾ ਕੁ ਹੋਊਗਾ ਜੀ?
ਵੀਰ ਜੀ, 2000 ਰੁਪਈਆ ਛੋਟ ਕਰ ਦਾਂਗੇ ਵਿੱਚੋਂ।
98,000 ਰੁਪਏ।
ਹਾਂਜੀ।
ਦੋਸਤੋ, ਲੱਖ ਰੁਪਈਆ ਵੀਰ ਨੇ ਡਿਮਾਂਡ ਰੱਖੀ ਜੀ ਤੇ 2000 ਰੁਪਈਆ ਵੀਰ ਕਹਿੰਦਾ ਛੋੜ ਕਰਾਂਗੇ, 98,000 ਰੁਪਏ ਦੀ ਹੋਊਗੀ ਮੌਕੇ ਤੇ। ਬਾਕੀ ਦੋਸਤੋ, ਜਿਹੜੇ ਮੁੱਲ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਥਣਾਂ ਦੀ ਦੋਸਤੋ ਸਪੇਸ ਚੈੱਕ ਕਰੋ, ਬਹੁਤ ਵਧੀਆ ਥਣ ਦੋਸਤੋ, ਚਾਰੇ ਥਣ ਦੋਸਤੋ ਗੈਪ 'ਚ ਕੋਈ ਫੋਟ ਛਾਂਗਣੀ ਨਾਲ ਚੈੱਕ ਕਰ ਸਕਦੇ ਹੋ ਤੁਸੀਂ ਦੋਸਤੋ। ਸੂਈ ਸਵਾਈ ਮੱਝ ਆ ਦੋਸਤੋ, ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਆਪਣੀ ਤਸੱਲੀ ਤੁਸੀਂ ਕਰ ਸਕਦੇ ਹੋ। ਇਸ ਤੋਂ ਅੱਗੇ ਵੀ ਜਿਹੜੀ 2 ਨੰਬਰ ਤੇ ਮੱਝ ਵਧੀਆ ਡਿਟੇਲ ਦੱਸੀ ਇਹਦੀ ਵੀਰਾਂ ਨੂੰ, ਕਿੰਨਵਾਂ ਸੂਆ ਸੂਈ?
ਇਹ ਵੀਰ ਜੀ ਦੂਸਰਾ ਸੂਆ ਝੋਟੀ ਸੂਈ ਹੈ ਜੀ।
ਅੱਛਾ ਜੀ।
ਹਾਂਜੀ।
ਇਹਨੂੰ ਸੂਈ ਨੂੰ ਵੀਰ ਕਿੰਨਾ ਟਾਈਮ ਹੋ ਗਿਆ?
ਇਹਨੂੰ ਵੀਰ ਜੀ ਇੰਨੇ ਦਿਨ ਹੀ ਹੋ ਗਏ, 12-13 ਦਿਨ ਇਹਨੂੰ ਹੋ ਗਏ ਸੂਈ ਨੂੰ।
ਅੱਛਾ ਜੀ। ਤੇ ਕਿੰਨਾ ਕੁ ਦੁੱਧ ਵੀਰ ਜੀ ਤਿਆਰ ਹੈ ਇਹਦੇ ਕੋਲ?
ਹਾਂਜੀ। ਇਹਦੇ ਥੱਲੇ ਵੀਰ ਜੀ 10 ਕੁ ਲੀਟਰ ਹੈਗਾ।
10 ਲੀਟਰ ਤਿਆਰ ਹੈ।
10 11 ਹੈਗਾ, ਪਰ ਆਪਾਂ 10 ਚਵਾਵਾਂਗੇ।
ਠੀਕ ਹੈ ਜੀ।
ਹਾਂਜੀ।
ਇਹ ਸ਼ਾਇਦ ਦਾ ਬੱਚਾ ਕੱਟੀ?
ਕੱਟੀ ਵੀਰ ਜੀ।
ਠੀਕ ਹੈ ਜੀ। ਬੱਚੇ ਦੋਸਤੋ ਦੋਵੇਂ ਆ ਮੱਝਾਂ ਦੇ ਨਾਲ ਬੱਧੇ ਜੇ, ਇੱਕ ਮੱਝ ਦੇ ਮਗਰ ਕੱਟੀ ਤੇ ਇੱਕ ਦੇ ਮਗਰ ਕੱਟਾ ਜੀ। ਅੱਛਾ ਵੀਰ ਜੀ, ਤੋਰੀਏ ਬਾਹਰ ਕੱਢੀਏ ਇਹਨੂੰ। ਦੋਸਤੋ, ਇਹਦੇ ਸਪੇਸ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਨਿੱਕਾ ਨਿੱਕਾ ਰਿੰਗ ਸਿੰਗ, ਥੋੜਾ ਜਿਹਾ ਲਿੱਸਾਪਨ ਦੋਸਤੋ ਜ਼ਰੂਰ ਰੱਖਦੀ ਹੈ। ਬਾਕੀ ਕਿਸੇ ਵੀਰ ਨੇ ਸਾਂਭੀ ਸੁੰਭੀ ਘੱਟ ਹੈ ਕਈ ਵਾਰ। ਅਡਰ ਦੋਸਤੋ ਇਹਨੇ ਵੀ ਬਹੁਤ ਵਧੀਆ ਤਿਆਰ ਕੀਤਾ ਜੀ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ। ਲਿਓ ਵਿੱਚ ਮੋੜ। ਪਸ਼ੂ ਦੋਸਤੋ ਵੈਸੇ ਕਈ ਵਾਰ ਓਪਰੇ ਬੰਦੇ ਤੋਂ ਡਰ ਜਾਂਦਾ ਵਾ।
ਇਹਦੇ ਮਗਰ ਵੀਰ ਜੀ ਕੱਟੀ ਆ।
ਠੀਕ ਹੈ ਜੀ।
ਹਾਂਜੀ।
ਬੱਚਾ ਦੋਸਤੋ ਇਹਨੇ ਕੱਟੀ ਦਿੱਤੀ ਜੀ। 10 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਆ। ਵੀਰ ਕਹਿੰਦਾ ਵੀ ਕੋਈ ਵੀਰ ਆਵੇ ਇੱਕ ਟਾਈਮ ਦੋ ਟਾਈਮ ਬੇਸ਼ੱਕ ਆਪਣੀ ਚੋ ਕੇ ਤਸੱਲੀ ਕਰ ਸਕਦਾ ਜੀ। ਥਣਾਂ ਦੀ ਦੋਸਤੋ ਸਪੇਸ ਬਹੁਤ ਵਧੀਆ, ਚਾਰੇ ਥਣਾਂ ਦੀ ਵੀ ਗੈਪ 'ਚ ਕੋਈ ਫੋਟ ਛਾਂਗਣੀ ਨਾਲ। ਇਹਦਾ ਮੁੱਲ ਵੀਰ ਕੀ ਕਰਦੇ?
ਇਹਦਾ ਮੁੱਲ ਵੀ ਸੰਧੂ ਵੀਰ ਜੀ ਲੱਖ ਰੁਪਈਆ ਕਰਦੇ ਆ ਜੀ।
1 ਲੱਖ ਰੁਪਏ।
ਹਾਂਜੀ।
ਇਹ ਚੋਂ ਕਿੰਨਾ ਕੁ ਮੰਨ ਲਓ?
ਇਸ ਚੋਂ ਵੀਰ ਜੀ 1000 ਰੁਪਈਆ ਛੋਟ ਕਰ ਦਾਂਗੇ, ਮਾਨਤਾਨ ਕਰ ਦਾਂਗੇ।
99,000 ਰੁਪਏ।
ਹਾਂਜੀ।
ਜੇ ਕੋਈ ਵੀਰ ਜੋੜਾ ਖਰੀਦ ਲੇ ਤੇ ਦੋਵਾਂ ਦਾ ਬਰਾਬਰ ਬਰਾਬਰ ਹੋ ਜਾਊਗਾ ਮੁੱਲ?
ਹਾਂਜੀ, ਹੋ ਜਾਊਗਾ ਵੀਰ ਜੀ।
ਠੀਕ ਹੈ ਜੀ। ਵੈਸੇ ਦੋਸਤੋ ਮੁੱਲ ਵੀਰ ਨੇ ਲੱਖ ਰੁਪਈਆ ਰੱਖਿਆ ਜੇ ਤੇ ਜੇ ਕੋਈ ਵੀਰ ਜੋੜਾ ਖਰੀਦਦਾ ਫਿਰ ਦੋਵਾਂ ਮੱਝਾਂ ਦਾ 98-98,000 ਰੁਪਈਆ ਹੋ ਜਾਊਗਾ। ਬਾਕੀ ਦੋਸਤੋ ਮੱਝਾਂ ਦੋਵੇਂ ਬਹੁਤ ਚੰਗੀਆਂ ਜੇ, ਦੋਵੇਂ ਦੂਜਾ ਦੂਜਾ ਸੂਆ ਸੂਈਆਂ ਵਾ ਤੇ ਦੁੱਧ ਦੋਸਤੋ ਜਿਹੜੀ ਪਹਿਲੇ ਨੰਬਰ ਤੇ ਵਿਖਾਈ 13 ਕਿਲੋ ਦੁੱਧ ਦੇ ਮੌਕੇ ਦਾ ਤਿਆਰ ਜੇ। ਜਿਹੜੀ ਦੋਸਤੋ ਦੂਜੇ ਨੰਬਰ ਤੇ ਮੱਝ ਵਿਖਾਈ ਵੀਰ ਕਹਿੰਦਾ 10 ਕਿਲੋ ਦੁੱਧ ਤਿਆਰ ਆ, 11 ਦਾ ਸ਼ੋਅ ਵੀ ਕਰਦੀ ਹੈ, ਪਰ ਜਿਹੜਾ ਚੁਆਈ ਵਾਲਾ ਦੁੱਧ ਆਪਾਂ ਚਵਾ ਦੇਣਾ ਉਹ 10 ਕਿਲੋ ਹੋਊਗਾ ਹੁਣ ਮੌਕੇ ਦਾ। ਅਡਰ ਕੁਆਲਿਟੀ ਮੈਂ ਵੀ ਚੈੱਕ ਕਰਵਾ ਦਿੰਦਾ।
ਬਾਕੀ ਦੋਸਤੋ, ਸੂਏ ਸਵਾਏ ਪਸ਼ੂ ਨੂੰ ਬੇਸ਼ੱਕ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜੇ ਕਿਸੇ ਵੀਰ ਨੇ ਵੀਡੀਓ ਕਾਲ ਤੇ ਚਵਾਉਣੀ ਹੈ ਦੋਸਤੋ, ਦੂਰ ਤੋਂ ਕੋਈ ਵੀਰ ਵੀਡੀਓ ਵੇਂਦਾ ਜਾਂ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਚਵਾ ਕੇ ਵੀ ਆਪਣੀ ਤਸੱਲੀ ਕਰ ਸਕਦਾ। ਦੋਸਤੋ, ਕੋਸ਼ਿਸ਼ ਕਰਿਆ ਕਰੋ ਵਿਜ਼ਿਟ ਕਰਨ ਦੀ, ਆਪ ਹੱਥੀਂ ਆ ਕੇ ਆਪਣੀ ਚਵਾਈ ਦੋਸਤੋ ਜ਼ਰੂਰ ਕਰਿਆ ਕਰੋ ਇੱਕ ਵਾਰੀ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਦੋਸਤੋ ਵੀਰ ਦਾ ਆਸਲਪੁਰੇ ਵੀਰ ਜੀ ਪਿੰਡ?
ਹਾਂਜੀ ਵੀਰ ਜੀ, ਆਸਲਪੁਰੇ।
ਆਸਲਪੁਰੇ ਪਿੰਡ ਦੋਸਤੋ ਤੇ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦੀ।
90663 48000।
ਠੀਕ ਹੈ ਜੀ, 9066348000 ਦੋਸਤੋ ਵੀਰ ਦਾ ਫੋਨ ਨੰਬਰ ਹੈ। ਦੋਵੇਂ ਮੱਝਾਂ ਦੋਸਤੋ ਬਹੁਤ ਸੋਹਣੀਆਂ, ਚੰਗੀ ਕੁਆਲਿਟੀ ਦੇ ਵਿੱਚ ਤੇ। ਧੰਨਵਾਦ ਦੋਸਤੋ।